ਜਾਣੀ ਕਿ ਸੀਐਮ ਸਿਕਿਉਰਿਟੀ ਦੇ ਵਿੱਚ ਇਹ ਬਾਜ਼ ਜਾਣਾ ਵੀ ਮੁਨੱਸਰ ਨਹੀਂ ਹੈ। ਫਿਰ ਬਾਰਡਰਾਂ ਤੇ ਜਿਹੜੀ ਸਾਡੀ ਫੋਰਸ ਹੈ, ਉਹਨੂੰ ਇੰਨੀਆਂ ਪਾਵਰਾਂ ਕਿਉਂ ਨਹੀਂ ਦਿੰਦੇ?
ਟਾਈਮ 'ਚ ਤਾਂ ਸੀਐਮ ਮਾਨ ਨੇ ਅੱਜ ਜੋ ਉਹਨਾਂ ਦਾ 15 ਅਗਸਤ ਦਾ ਐਡਰੈਸ ਹੋਇਆ, ਪਹਿਲੀ ਵਾਰੀ ਹੋਇਆ ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਬੁਲੇਟ ਪ੍ਰੂਫ ਸ਼ੀਲਡ ਲਾ ਕੇ ਬੋਲ ਰਿਹਾ ਹੈਗਾ। ਇਹਨਾਂ ਨੇ ਉਹ ਫੋਰਸ ਡੇ ਬਾਈ ਡੇ ਵਧਾ ਲਈ। ਮੈਂ ਇਹ ਮੰਨਦਾ ਉਹਨਾਂ ਨੂੰ ਕਿਤੇ ਤਾਂ ਇੰਟਲ ਹੈਗੀ ਆ ਵੀ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ, ਉਹ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ।
ਨੇਤਾ ਨੇ ਮੌਕੇ ਦੇ ਮੌਜੂਦਾ ਜਿਹੜੀ ਸਰਕਾਰ ਹੈ, ਉਹਦੇ ਕੁਝ ਹਿੱਸੇ ਨੇ, ਜਿਹੜੇ ਹਿੱਸੇਦਾਰ ਨੇ ਜਿਹੜੇ ਸਰਕਾਰ ਦੇ, ਉਹ ਕਲੋਨੀ ਕੱਟਣ ਦਾ ਕਹਿੰਦੇ ਨੇ ਵੀ ਠੀਕ ਹੈ, ਤੇਰੀ ਕਲੋਨੀ ਪਾਸ ਕਰਾ ਦਾਂਗੇ, ਤੂੰ ਇੱਥੇ ਮੇਰਾ ਤਿੰਨ ਚਾਰ ਮੇਰੇ ਪਲਾਟ ਮੇਰਾ ਜਿਹੜਾ ਹੈ, ਕੱਟ ਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਕ ਵਿਦ Januha, ਮੈਂ ਹਾਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਸੋ ਅੱਜ ਸਾਡੇ ਨਾਲ ਮੌਜੂਦ ਨੇ ਲੌਂਗੋਵਾਲ ਤੋਂ ਐਡਵੋਕੇਟ ਗੁਰਤੇਗ ਸਿੰਘ। ਗੁਰਤੇਗ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ Januha ਸਾਹਿਬ। ਸਾਰੇ ਦਰਸ਼ਕਾਂ ਨੂੰ ਪਹਿਲਾਂ ਮੈਂ ਫਤਿਹ ਬੁਲਾਉਣੀ ਚਾਹਾਂਗਾ ਤੇ ਤੁਹਾਡੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਗੁਰਤੇਗ ਜੀ, ਤੁਸੀਂ ਪਹਿਲਾਂ ਇਹ ਦੱਸੋ ਕਿ ਕਿੱਥੋਂ ਐਜੂਕੇਸ਼ਨ ਕੀਤੀ, ਕਿੰਨੀ ਕੀਤੀ ਤੇ ਇਸ ਫੀਲਡ 'ਚ, ਸਿਆਸਤ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ?
ਦੇਖੋ, ਜੇ ਆਪਾਂ ਗੱਲ ਐਜੂਕੇਸ਼ਨ ਦੀ ਕਰੀਏ, ਜੋ ਮੇਰੀ ਮੁੱਢਲੀ ਸਿੱਖਿਆ ਪ੍ਰਾਇਮਰੀ ਤੱਕ, ਉਹ ਮੈਂ ਇੱਥੇ ਸਾਡੇ ਸਲਾਈਟ ਇੰਸਟੀਚਿਊਟ ਆ, ਉੱਥੇ ਇੱਕ ਸਲਾਈਟ ਮਾਡਲ ਸਕੂਲ ਸੀ, ਜਿਸ ਨੂੰ ਅੱਜ ਹੁਣ ਅਪਗ੍ਰੇਡ ਕਰਕੇ ਕੇਂਦਰੀ ਵਿਦਿਆਲਿਆ ਬਣਾਇਆ ਗਿਆ। ਉਸ ਤੋਂ ਉਪਰੰਤ ਮੈਂ 2 ਸਾਲ ਚੰਡੀਗੜ੍ਹ ਸੇਂਟ ਜੋਸਫ ਸਕੂਲ ਆ, ਉੱਥੇ ਬੋਰਡਿੰਗ ਦੇ ਵਿੱਚ ਸਟੱਡੀ ਕੀਤੀ ਤੇ ਮੈਂ ਗੋਲਡਨ ਅਰਥ ਸਕੂਲ ਸੰਗਰੂਰ ਤੋਂ ਆਪਣੀ ਉਸ ਤੋਂ ਅੱਗੇ 12th ਤੱਕ ਸਟੱਡੀ ਕੀਤੀ। ਉਸ ਤੋਂ ਬਾਅਦ ਮੇਰਾ ਪਹਿਲੇ ਦਿਨ ਤੋਂ ਇੰਟਰਸਟ ਥੋੜਾ ਲਾਅ ਪ੍ਰਤੀ ਜ਼ਿਆਦਾ ਸੀ, ਤਾਂ ਮੈਂ 12th ਕਰਨ ਤੋਂ ਬਾਅਦ ਕਲੈਟ ਦਾ ਐਗਜ਼ਾਮ ਦਿੱਤਾ। ਕਲੈਟ ਦਾ ਐਗਜ਼ਾਮ ਦੇਣ ਤੋਂ ਬਾਅਦ ਮੇਰੀ selection Rajiv Gandhi National University of Law Patiala ਵਿਖੇ ਹੋ ਗਈ ਤੇ ਉੱਥੋਂ ਮੈਂ BA LLB honours ਦੀ ਡਿਗਰੀ ਕੀਤੀ, ਜਿਸ ਦੇ ਵਿੱਚ ਮੈਂ ਕ੍ਰਿਮੀਨਲ ਸਪੈਸ਼ਲਾਈਜੇਸ਼ਨ ਆਪਟ ਕੀਤੀ ਸੀ।
ਗੁਰਤੇਗ ਜੀ, ਤੁਹਾਡੇ ਪਰਿਵਾਰ ਦੇ ਜਿਹੜੇ ਮੈਂਬਰ ਨੇ, ਕੀ ਤੁਹਾਨੂੰ ਇਸ ਸਿਆਸਤ ਦੇ ਫੀਲਡ ਵਿੱਚ ਆਉਣ ਦੇ ਸਹਿਮਤ ਨੇ?
ਦੇਖੋ, ਜੇ ਆਪਾਂ ਗੱਲ ਕਰੀਏ ਇਸ ਬਾਰੇ, ਸਹਿਮਤ ਤਾਂ ਮੈਨੂੰ ਲੱਗਦਾ ਜਿਹੋ ਜਿਹੀ ਰਾਜਨੀਤੀ ਹੋ ਚੁੱਕੀ ਆ, ਕਿਸੇ ਦੇ ਵੀ ਪਰਿਵਾਰਕ ਮੈਂਬਰ ਨਹੀਂ ਹੁੰਦੇ। ਬੜਾ ਡਰ ਲੱਗਦਾ ਪਰਿਵਾਰ ਦੇ ਮੈਂਬਰਾਂ ਨੂੰ, ਖਾਸ ਕਰਕੇ ਮਾਪਿਆਂ ਨੂੰ। ਉਹਨਾਂ ਨੂੰ ਇਹ ਹੁੰਦਾ ਵੀ ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ, ਪਤਾ ਨਹੀਂ ਕਿਹੜੇ ਰਾਹ ਤੁਰ ਪੈਣ। ਪਰ ਹਾਂ, ਜੇ ਇੱਥੇ ਤੱਕ ਪਹੁੰਚੇ ਆ ਤਾਂ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਰਿਹਾ। ਦੂਸਰੀ ਚੀਜ਼, ਇਹ ਜਿਹੜੀ ਸਿਆਸਤ ਵਾਲੀ ਚੀਜ਼ ਗੱਲ ਕਰੀਏ, ਰਾਜਨੀਤੀ, ਇਹ ਥੋੜੀ ਥੋੜੀ ਖੂਨ ਦੇ ਵਿੱਚ ਵੀ ਹੁੰਦੀ ਆ। ਇਹ ਖੂਨ ਦੇ ਵਿੱਚ ਮਿਲਦੀ ਆ, ਗੁੜ੍ਹਤੀ 'ਚ ਮਿਲਦੀ ਆ। ਜੇ ਮੈਂ ਆਪਣੇ ਪਰਿਵਾਰਕ ਪਿਛੋਕੜ ਦੀ ਗੱਲ ਕਰਾਂ, ਤਾਂ ਮੇਰੇ ਫਾਦਰ ਸਾਹਿਬ ਸਰਦਾਰ ਜਗਪਾਲ ਸਿੰਘ ਸ਼ੰਮੀ, ਉਹ ਪਹਿਲੇ ਦਿਨ ਤੋਂ ਆਪਣੇ ਜਵਾਨੀ ਟਾਈਮ ਤੋਂ ਥੋੜਾ ਥੋੜਾ ਕਾਂਗਰਸ ਪਾਰਟੀ ਪ੍ਰਤੀ ਆਕਰਸ਼ਿਤ ਸੀ। ਉਹ ਜਿਹੜੀ ਰੁਚੀ ਆ, ਉਹ ਬਚਪਨ ਤੋਂ ਬਣਦੀ ਗਈ, ਬਣਦੀ ਗਈ।
ਜੀ ਜੀ।
ਫਿਰ ਇਲੈਕਸ਼ਨ ਦੇ ਦਰ ਇਲੈਕਸ਼ਨ ਉਹ ਚ ਦੇਖਦੇ ਰਹੇ। ਪਰ ਇੱਕ ਸਮਾਂ ਆਇਆ ਜਦੋਂ ਮੈਂ ਲਾਅ ਕਰਨ ਲੱਗ ਗਿਆ, ਤਾਂ ਮੈਂ ਲਾਅ ਕੰਪਲੀਟ ਕਰਕੇ ਉਪਰੰਤ ਘਰ ਪਹੁੰਚਿਆ। ਉਸ ਸਮੇਂ ਕੋਵਿਡ ਦਾ ਦੌਰ ਸੀ। ਮੇਰੇ ਫਾਦਰ ਸਾਹਿਬ ਨੇ ਕਦੇ ਕੋਈ ਖੁਦ ਇਲੈਕਸ਼ਨ ਨਹੀਂ ਲੜਿਆ, ਪਰ ਹਾਂ, ਹਾਲਾਂਕਿ ਇੱਕ ਵਾਰ ਮੇਰੇ ਫਾਦਰ ਐਕਟਿਵ ਸੀਗੇ, ਚਲੋ ਇਹ ਲਾ ਲਓ ਪਰਿਵਾਰ ਦਾ ਮੈਂਬਰ, ਮੇਰੇ ਦਾਦੀ ਜੀ ਨੂੰ ਜਿੱਥੇ ਆਪਾਂ ਬੈਠੇ ਇਸ ਵਾਰਡ ਦੇ, ਬਹੁਤ ਵੱਡੀ ਬਹੁਮਤ ਨਾਲ ਐਮਸੀ ਬਣੇ ਸੀਗੇ, ਪਰ ਉਸ ਤੋਂ ਬਾਅਦ ਉਹਨਾਂ ਨੇ ਇਲੈਕਟੋਰਲ ਪੋਲਿਟਿਕਸ ਤੋਂ ਤੌਬਾ ਕਰ ਲਈ ਸੀ।
ਗੁਰਤੇਜ ਜੀ, ਆਉਣ ਵਾਲੇ ਸਮੇਂ ਲਈ ਕਿਹੜੀ ਰਣਨੀਤੀ ਜਿਹੜੀ ਅਪਣਾਉਣਾ ਚਾਹੁੰਦੇ ਹੋ?
ਜਿਹੜਾ ਯੂਥ ਕਾਂਗਰਸ ਦਾ ਸਿਸਟਮ ਆ, ਬੜਾ ਡੈਮੋਕ੍ਰੈਟਿਕ, ਬੜਾ ਪਾਰਦਰਸ਼ੀ ਸਿਸਟਮ ਆ। ਮੈਂ ਇੱਕ ਆਮ ਘਰ ਦਾ ਬੰਦਾ ਕਿ ਜ਼ਿਲ੍ਹਾ ਪ੍ਰਧਾਨ ਬਣਿਆ ਤਾਂ ਇਲੈਕਸ਼ਨ ਦੇ ਥਰੂ ਬਣਿਆ, ਇਲੈਕਸ਼ਨ ਪ੍ਰੋਸੈਸ ਦੇ ਥਰੂ। ਤਾਂ ਮੈਂ ਉਸ ਇੱਕ ਸਾਲ ਦੇ ਵਿੱਚ ਬਹੁਤ ਕੁਝ ਮੈਨੂੰ ਸਿੱਖਣ ਨੂੰ ਮਿਲਿਆ ਤੇ ਉੱਥੇ ਹੀ ਮੈਨੂੰ ਮੇਰੇ ਜੋ ਸਾਡੇ ਇਲਾਕੇ ਦੇ ਵਰਕਰ ਨੇ, ਉਹਨਾਂ ਨਾਲ ਮੈਂ ਰਾਬਤਾ ਬਣਾਇਆ। ਜਿਵੇਂ ਜਿਵੇਂ ਮੈਂ ਰਾਬਤਾ ਬਣਾਇਆ ਤਾਂ ਮੈਨੂੰ ਬਹੁਤ ਕੁਝ ਪ੍ਰੇਰਿਤ ਹੋਣ ਨੂੰ ਮਿਲਿਆ। ਦੇਖੋ, ਪਹਿਲਾਂ ਮੇਰੇ ਮਨ 'ਚ ਇਲੈਕਟੋਰਲ ਪੋਲਿਟਿਕਸ ਮੈਨੂੰ ਚੰਗੀ ਨਹੀਂ ਲੱਗਦੀ ਸੀ, ਬਟ ਐਟ the and ਆ ਕੇ ਕਿਤੇ ਨਾ ਕਿਤੇ ਇਲੈਕਟੋਰਲ ਪੋਲਿਟਿਕਸ, ਜੇ ਤੁਸੀਂ ਪੋਲਿਟਿਕਸ 'ਚ ਸਰਵਾਈਵ ਕਰਨਾ, ਤੁਹਾਨੂੰ ਇਲੈਕਸ਼ਨ ਲੜਨ ਪ੍ਰਤੀ ਸੋਚਣਾ ਪੈਂਦਾ ਗਾ। ਤਾਂ ਮੈਂ ਇਹ ਦੇਖ ਰਿਹਾ ਗਾ ਵੀ ਜਿਹੜਾ ਮੇਰਾ ਜੋ ਹਲਕਾ ਗਾ, ਸੁਨਾਮ ਹਲਕੇ ਦੇ ਜਿਹੜੇ ਵਰਕਰ ਆ, ਉਹ ਬਹੁਤ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਤੇ ਇੱਥੇ ਹਰ ਵਾਰ ਕੋਈ ਨਾ ਕੋਈ ਨਵਾਂ ਉਮੀਦਵਾਰ ਪੈਰਾਸ਼ੂਟ ਰਾਹੀਂ ਲਿਆ ਕੇ ਦਿੱਤਾ ਜਾਂਦਾ।
ਜੀ ਜੀ।
ਤਾਂ ਮੈਨੂੰ ਮੇਰੇ ਵਰਕਰਾਂ ਤੋਂ, ਹਲੇ ਮੈਂ ਉਸ ਦੇ ਬਾਰੇ ਹਲੇ ਬਹੁਤ ਲੰਬਾ ਸਮਾਂ ਪਿਆ, ਪਰ ਹਾਂ, ਉਹ ਵਰਕਰਾਂ ਵੱਲੋਂ ਮੈਨੂੰ ਪ੍ਰੇਰਿਤ ਕੀਤਾ ਜਾਂਦਾ ਵੀ ਤੁਸੀਂ ਤਿਆਰੀ ਕਰੋ ਜਾਂ ਤੁਸੀਂ ਇਲੈਕਸ਼ਨ ਚ ਆਓ। ਪਰ ਮੇਰਾ ਉਹਨਾਂ ਨੂੰ ਵੀ ਇੱਕੋ ਹੀ ਚੀਜ਼ ਕਹਿਣੀ ਹੁੰਦੀ ਆ ਵੀ ਹਲੇ ਬਹੁਤ ਯੰਗ ਆ, ਹਲੇ ਆਪਾਂ ਲੋਕਾਂ 'ਚ ਵਿਚਰੀਏ, ਦੁੱਖ ਸੁੱਖ 'ਚ ਲੋਕਾਂ ਦੇ ਭਾਗੀ ਬਣੀਏ, ਕਿਉਂਕਿ ਜਿਵੇਂ ਕਹਿੰਦੇ ਆ, ਗਮ ਵੰਡਾਇਆ ਘਟਦਾ, ਖੁਸ਼ੀ ਵੰਡਾਈ ਵੱਧਦੀ ਆ।
ਜੀ ਜੀ।
ਤਾਂ ਉਹ ਵੀ ਲੋਕਾਂ ਦੀਆਂ ਜਿਹੜੀਆਂ ਆਪਾਂ ਲੋਕਾਂ ਲਈ ਹੈਲਪ ਕਰਾਂ, ਮੈਂ ਲੋਕਾਂ ਦੇ, ਲੋਕੀ ਯਾਦ ਕਰਨ ਵੀ ਇਹਨੇ ਸਾਡੀ ਹੈਲਪ ਕੀਤੀ ਆ। ਉਹ ਹੈਲਪ ਇਹ ਨਹੀਂ ਵੀ ਥਾਣੇ ਫੋਨ ਕਰਤਾ, ਲੜਾਈ 'ਚ ਪਰਚਾ ਕਰਾਤਾ, ਨਹੀਂ ਨਹੀਂ। ਕੋਈ ਮੈਂ ਲੀਗਲ ਸਟੱਡੀ ਜੇ ਕੀਤੀ ਆ, ਲਾਅ ਕੀਤਾ, ਤਾਂ ਲੋਕਾਂ ਨੂੰ ਸਰਕਾਰ ਦੀਆਂ ਜੋ ਅਨੇਕਾਂ ਸਕੀਮਾਂ ਨੇ, ਚਾਹੇ ਕੇਂਦਰ ਆ ਚਾਹੇ ਪੰਜਾਬ ਦੀ ਸਰਕਾਰ ਆ, ਉਹ ਸਕੀਮਾਂ ਦਾ ਬੈਨੀਫਿਟ ਦਵਾਇਆ ਜਾਵੇ ਜੋ ਲੋਕ ਉਹਨਾਂ ਤੋਂ ਵਾਂਝੇ ਨੇ। ਉਸ ਤੋਂ ਬਾਅਦ ਮੈਡੀਕਲ ਸੇਵਾਵਾਂ ਨੇ ਜਿਹੜੀਆਂ, ਉਹਨਾਂ ਦੇ ਤੌਰ ਤੇ ਚਾਹੇ ਆਪਾਂ ਸੰਸਥਾਵਾਂ ਦੇ ਨਾਲ ਮਿਲ ਕੇ ਮੈਡੀਕਲ ਕੈਂਪਸ ਲਗਾ ਕੇ ਲੋਕਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਵੇ, ਚਾਹੇ ਲੋਕਾਂ ਨੂੰ ਐਜੂਕੇਸ਼ਨ, ਯੂਥ ਨੂੰ ਐਜੂਕੇਸ਼ਨ ਪ੍ਰਤੀ ਜਾਗਰੂਕ ਕੀਤਾ ਜਾਵੇ ਤੇ ਯੂਥ ਨੂੰ ਆ ਜਿਹੜਾ ਮੁੱਖ ਧਾਰਾ ਪੋਲਿਟਿਕਸ 'ਚ ਲਿਆਂਦਾ ਜਾਵੇ, ਕਿਉਂਕਿ ਯੂਥ ਨੂੰ ਮੁੱਖ ਧਾਰਾ ਪੋਲਿਟਿਕਸ 'ਚ ਲਿਆਉਣਾ ਬਹੁਤ ਜ਼ਰੂਰੀ ਹੈ। ਜੋ ਪਹਿਲਾਂ ਲੀਡਰਾਂ ਨੇ ਕੀ ਕੀਤਾ, ਜਿਹੜੇ ਪੜ੍ਹੇ ਲਿਖੇ ਯੂਥ ਆ ਉਹਨਾਂ ਨੂੰ ਪੋਲਿਟਿਕਸ ਤੋਂ ਨਫ਼ਰਤ ਕਰਾਤੀ। ਕਿਵੇਂ? ਜੋ ਕੁਛ ਕੁ ਯੂਥ ਹੁੰਦਾ ਭਟਕਿਆ ਹੁੰਦਾ ਗਾ, ਕਈ ਵਾਰ ਕੋਈ ਲੜਾਈਆਂ ਦੇ ਚੱਕਰ 'ਚ ਪੈ ਜਾਂਦੇ ਆ, ਕੋਈ ਗੁੰਮਰਾਹ ਹੋਏ ਹੁੰਦੇ ਆ, ਜਾਂ ਉਹ ਕੀ ਕਰਦੇ ਆ, ਲੀਡਰ ਬੰਦੇ ਕੀ ਕਰਦੇ ਆ ਵੀ ਯਾਰ ਵੱਡਾ ਗਰੁੱਪ ਹੈ ਇਹਨਾਂ ਦਾ, ਇਹ ਇਕੱਠ ਕਰਨਗੇ, ਭੀੜ ਕਰਨਗੇ, ਇਹਨਾਂ ਦਾ ਦਬਕਾ ਚੱਲਦਾ, ਉਹਨਾਂ ਨੂੰ ਅੱਗੇ ਲੈ ਆਉਂਦੇ। ਪਰ ਇੱਕ ਪੜ੍ਹੇ ਲਿਖੇ ਯੂਥ ਨੂੰ, ਨੌਜਵਾਨ ਦੇ ਮਨ 'ਚ ਇਹ ਪਾਉਣ ਦੀ ਲੋੜ ਹੈ, ਨਹੀਂ, ਆਪਾਂ ਐਕਟਿਵਲੀ ਪੋਲਿਟਿਕਸ 'ਚ ਪਾਰਟੀਸਪੇਟ ਕਰੀਏ ਤਾਂ ਜੋ ਆਪਾਂ ਆਪਦੇ ਹੱਕ ਸੱਚ ਲਈ ਲੜ ਸਕੀਏ, ਆਪਣੀਆਂ ਜਾਨ ਮਾਲ ਮਹਿਫੂਜ਼ ਕਰ ਸਕੀਏ, ਆਪਦਾ ਇੱਕ ਪੋਲਿਟਿਕਸ 'ਚ ਵੀ ਫਿਊਚਰ ਬਣਾ ਸਕੀਏ। ਫਿਊਚਰ ਇਹ ਨਹੀਂ ਹੁੰਦਾ ਵੀ ਹਰ ਬੰਦਾ ਹੀ ਐਮਐਲਏ ਐਮਪੀ ਬਣਨਾ ਫਿਊਚਰ ਹੁੰਦਾ, ਮੈਂ ਕਦੇ ਨਹੀਂ ਮੰਨਦਾ। ਮੇਰਾ ਵੀ ਕੋਈ ਐਡਾ ਇਹ ਨਹੀਂਗਾ ਵੀ ਮੈਂ ਐਮਐਲਏ ਐਮਪੀ ਬਣਨਾ ਹੀ ਆ, ਨਹੀਂ। ਜੇ ਤੁਸੀਂ ਲੋਕਾਂ 'ਚ ਵਿਚਰੋਗੇ, ਲੋਕਾਂ ਦੇ ਭਾਗੀ ਹੋਵੋਗੇ, ਤੁਸੀਂ ਆਪੇ ਪੋਲਿਟਿਕਸ 'ਚ ਰਾਜੀ ਹੋ। ਜਦੋਂ ਤੁਹਾਡੇ ਨਾਲ ਤੁਸੀਂ ਲੋਕਾਂ ਦੇ ਦਿਲ 'ਚ ਵਸ ਗਏ, ਤੁਸੀਂ ਲੋਕਾਂ ਦੇ ਦਿਲ 'ਚ ਵਸ ਗਏ, ਲੋਕ ਤੁਹਾਡੇ ਦਿਲ 'ਚ ਵਸ ਗਏ, ਤਾਂ ਤੁਸੀਂ ਇਹ ਦੇਖੋ ਵੀ ਐਦਾਂ ਹੀ ਇੱਕ ਬੰਦਾ ਸਮਾਜ ਦਾ ਲੀਡਰ, ਇਲਾਕੇ ਦਾ ਲੀਡਰ, ਮਾਸ ਲੀਡਰ ਬਣ ਜਾਂਦਾ। ਤਾਂ ਉਵੇਂ ਯੂਥ ਨੂੰ ਮੈਂ ਨਾਲ ਜੋੜਾਂ, ਉਹਨਾਂ ਨੂੰ ਅੱਗੇ ਮੁੱਖ ਧਾਰਾ 'ਚ ਲਿਆਵਾਂ, ਤਾਂ ਜੋ ਇਸ ਹਿਸਾਬ ਦੀ ਸਿਆਸਤ ਹੋਵੇ ਵੀ ਪਿੰਡਾਂ 'ਚ ਪਾਰਟੀਬਾਜ਼ੀ ਵਾਲਾ ਸਿਸਟਮ ਛੱਡ ਕੇ ਉਹ ਜਦੋਂ ਵੀ ਕੰਮ ਕਰਨ ਮੁੱਖ ਧਾਰਾ 'ਚ ਆ ਕੇ, ਤਾਂ ਉਹ ਵਿਕਾਸ ਲਈ, ਡਿਵੈਲਪਮੈਂਟ ਲਈ, ਫਿਊਚਰ ਲਈ ਕੰਮ ਕਰਨ।
ਸੋ ਗੁਰਤੇਜ ਜੀ, ਤੁਸੀਂ ਯੂਥ ਨੂੰ ਜਿਹੜਾ ਹੈਗਾ ਦੇਖ ਰਹੇ ਹੋ ਕਿ ਅੱਜ ਨਸ਼ੇ ਦਾ ਪਸਾਰ ਹੈ, ਵਧ ਰਿਹਾ ਹੈ। ਲੋਕ ਨੌਜਵਾਨ ਨੇ ਜਿਹੜੇ, ਉਹਨਾਂ ਦਾ ਵਿਦੇਸ਼ਾਂ ਵੱਲ ਨੂੰ ਰੁਝਾਨ ਹੋ ਰਿਹਾ ਹੈ। ਵਿਦੇਸ਼ਾਂ ਵਾਲੇ ਵਿਦੇਸ਼ ਜਿਹੜੇ ਨੌਜਵਾਨ ਜਾ ਰਹੇ ਨੇ, ਉਹਨਾਂ ਤੇ ਸਿਆਸਤ ਵੀ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ, ਇਹ ਨਹੀਂ, ਪਰ ਜਿਹੜੇ ਲੋਕ ਸਿਆਸਤ ਕਰ ਰਹੇ ਨੇ ਉਹਨਾਂ ਲੋਕਾਂ ਨੇ ਹੀ ਆਈਲੈਟਸ ਸੈਂਟਰ ਖੋਲ੍ਹੇ ਹੋਏ ਨੇ, ਉਹਨਾਂ ਲੋਕਾਂ ਦੇ ਹੀ ਵੱਡੇ ਵੱਡੇ ਜਿਹੜੇ ਪ੍ਰਾਈਵੇਟ ਅਦਾਰੇ ਖੋਲ੍ਹੇ ਹੋਏ ਨੇ, ਬਾਜ਼ਾਰ ਉਹਨਾਂ ਨੇ ਵਪਾਰ ਵੀ ਬਣਾ ਰੱਖਿਆ ਹੈ ਔਰ ਉਹਨਾਂ ਨਾਲ ਜਿਹੜਾ ਹੈਗਾ ਇੱਕ ਸਿਆਸਤ ਵੀ ਕਰ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਤੁਸੀਂ ਗੱਲ ਕਰ ਰਹੇ ਹੋ ਅੱਜ ਦੇ ਟਾਈਮ ਤੇ, ਇਹ ਪੰਜਾਬ ਦਾ ਇੱਕ ਭਖਦਾ ਮੁੱਦਾ। ਦੇਖੋ ਨਸ਼ਾ, ਆਪਾਂ ਜੇ ਗੱਲ ਕਰੀਏ ਕਿ ਨਸ਼ਾ ਅੱਜ ਆਇਆ, ਨਹੀਂ, ਨਸ਼ਾ ਆਪਣੇ ਸਮਾਜ ਦੇ ਵਿੱਚ ਪਹਿਲੇ ਟਾਈਮ ਤੋਂ ਆ। ਚਾਹੇ ਉਹ ਪਹਿਲਾਂ ਕੁਦਰਤੀ ਨਸ਼ਾ ਸੀ, ਫਿਰ ਉਹ ਹੌਲੀ ਹੌਲੀ ਮੈਡੀਕਲ ਤੇ ਕੈਮੀਕਲ ਰੂਪ ਲੈ ਗਿਆ। ਉਸ ਦੀ ਜਿਹੜਾ ਉਹਦਾ ਪਸਾਰ ਸੀ ਪਹਿਲਾਂ ਬਹੁਤ ਲਿਮਟਿਡ ਸੀ, ਉਹ ਹੌਲੀ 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 ਅੱਜ ਕੱਲ੍ਹ ਉਹ ਮਤਲਬ ਗਲੀਆਂ ਤੱਕ ਪਹੁੰਚ ਚੁੱਕੇ ਆ। ਉਸ ਤੋਂ ਬਾਅਦ ਜੇ ਆਪਾਂ ਜਿਹੜੀ ਦੂਸਰੀ ਗੱਲ ਤੁਸੀਂ ਕੀਤੀ ਸਰ, ਆਪਣੇ ਜਿਹੜਾ ਉਹ ਆਪਣੇ ਪਲਾਇਨ ਹੋ ਰਿਹਾ ਹੈਗਾ, ਉਹ ਬਹੁਤ ਵੱਡਾ ਮੁੱਦਾ। ਮੈਨੂੰ ਇਹ ਬੜੀ ਪੀੜਾ ਹੁੰਦੀ ਆ ਦੇਖਦੇ ਹੋਏ। ਮੈਂ ਬਹੁਤ ਨੌਜਵਾਨਾਂ ਨੂੰ ਕਹਿੰਦਾ ਵੀ ਆ ਯਾਰ ਮੈਂ ਉੱਥੇ ਦੇਖ ਕੇ ਆਇਆ, ਉੱਥੇ ਕੁਛ ਨਹੀਂ ਰੱਖਿਆ। ਮੇਰੇ ਫਾਦਰ ਇੰਨੇ ਪੁਰਾਣੇ ਗਏ ਨੇ, ਉਹ ਵੀ ਦੱਸਦੇ ਨੇ, ਉਹਨਾਂ ਨੇ ਵੀ ਸਾਨੂੰ ਪਹਿਲੇ ਦਿਨ ਤੋਂ ਇਹੀ ਕਿਹਾ ਵੀ ਬੇਟਾ ਤੁਸੀਂ ਇੰਡੀਆ ਰਹੋ, ਚੰਗਾ ਪੜ੍ਹੋ ਲਿਖੋ, ਇੰਡੀਆ 'ਚ ਆਪਣਾ ਤੁਸੀਂ ਫਿਊਚਰ ਬਣਾਉਣਾ, ਕੰਮ ਕਰਨਾ, ਚਾਹੇ ਉਹ ਪ੍ਰੋਫੈਸ਼ਨਲ ਆ ਚਾਹੇ ਬਿਜ਼ਨਸ ਆ। ਤੇ ਪਰ ਇੱਕ ਰੁਝਾਨ ਚੱਲਿਆ ਪਿਛਲੇ ਕੁਝ ਟਾਈਮ ਤੋਂ, ਰੁਝਾਨ ਕੀ ਸੀ ਕਿ ਆਈਲੈਟਸ ਕਰੋ, ਬਾਹਰ ਜਾਓ। ਉਹ ਇੱਕ ਨੌਜਵਾਨਾਂ ਨੂੰ ਜੇ ਆਪਾਂ ਗੱਲ ਕਰੀਏ, ਇੱਕ ਐਸਕੇਪ ਰੂਟ ਬਣਾਤਾ। ਜੋ ਆਈਲੈਟਸ ਸੈਂਟਰ ਨੇ ਜਾਂ ਵੀਜ਼ਾ ਸੈਂਟਰ ਨੇ, ਉਹਨਾਂ ਨੂੰ ਜੋ ਚਲਾ ਰਹੇ ਨੇ ਲੋਕ, ਉਹ ਕੋਈ ਜਿਨ੍ਹਾਂ ਦੀ ਚੰਗੀ ਪਕੜ ਹੁੰਦੀ ਆ ਪੋਲੀਟੀਕਲ ਜਾਂ ਕਿਸੇ ਲੀਡਰ ਦੇ ਉਹ ਚਹੇਤੇ ਹੁੰਦੇ ਆ ਜਾਂ ਰਿਸ਼ਤੇਦਾਰ ਹੁੰਦੇ ਆ, ਫੇਰ ਹੀ ਉਹ ਚਲਾ ਪਾਉਂਦੇ ਆ, ਕਿਉਂਕਿ ਇੱਕ ਆਈਲੈਟਸ ਸੈਂਟਰ ਤੇ ਵੀਜ਼ਾ ਸੈਂਟਰ ਦਾ ਲਾਇਸੈਂਸ ਲੈਣਾ ਬਹੁਤ ਔਖੀ ਗੱਲ ਆ। ਉਹ ਆਪਣੇ ਉਹਨਾਂ ਸਿਆਸੀ ਰਸੂਖ ਨੂੰ ਆਪਣੀ ਲਿੰਕਸ ਯੂਜ਼ ਕਰਕੇ ਪਹਿਲਾਂ ਉਹਨਾਂ ਦੇ ਲਾਇਸੈਂਸ ਲੈਂਦੇ ਨੇ, ਫਿਰ ਕਿ ਉਸ ਦੇ ਵਿੱਚ ਇਨਵੈਸਟ ਕਰਦੇ ਨੇ, ਉਹਨੂੰ ਵਧਾਉਂਦੇ ਨੇ, ਲੋਕਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ ਵੀ ਤੁਸੀਂ ਵਿਦੇਸ਼ ਜਾਓ। ਉਹ ਉਹਨਾਂ ਲਈ ਇੱਕ ਬਿਜ਼ਨਸ ਵੀ ਬਣ ਗਿਆ ਤੇ ਇੱਕ ਲੋਕਾਂ 'ਚ ਵੀ ਉਹਦੇ ਨਾਲ ਹੜਬੜੀ ਮੱਚ ਗਈ ਵੀ ਇਹ ਵੀ ਚਲੇ ਗਏ, ਉਹ ਵੀ ਚਲੇ ਗਏ, ਅਸੀਂ ਵੀ ਜਾਈਏ। ਉਹਨਾਂ ਲਈ ਇੱਕ ਆਮਦਨ ਦਾ ਜ਼ਰੀਆ ਬਣ ਗਿਆ, ਪਰ ਇੱਕ ਉਹਦੇ ਆਮਦਨ ਦੇ, ਉਹਨਾਂ ਦੇ ਤਾਂ ਆਮਦਨ ਦਾ ਜ਼ਰੀਆ ਬਣ ਗਿਆ, ਪਰ ਇੱਕ ਉਹ ਪੰਜਾਬ ਦੇ ਉਜਾੜੇ ਦਾ ਵੀ ਕਾਰਨ ਬਹੁਤ ਵੱਡਾ ਬਣ ਰਿਹਾ।
ਜੀ ਜੀ।
ਤੇ ਇਹ ਬਹੁਤ ਵੱਡੀ ਚਿੰਤਾ ਗਈ। ਸਟੇਜਾਂ ਤੋਂ ਸਾਰੀ ਪੋਲੀਟੀਕਲ ਪਾਰਟੀਆਂ ਦੇ ਲੋਕ ਕਹਿੰਦੇ ਨੇ ਇਹ, ਚਾਹੇ ਮੈਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਪਰ ਮੈਂ ਇਸ ਤੋਂ ਹਟ ਕੇ ਇੱਕ ਗੱਲ ਕਹਿਣੀ ਚਾਹੂੰਗਾ। ਸਟੇਜਾਂ ਤੋਂ ਜਿਹੜੇ ਸਿਆਸੀ ਲੀਡਰ ਨੇ ਬਹੁਤ ਦਾਅਵੇ ਕਰ ਜਾਂਦੇ ਨੇ ਕਿ ਅਸੀਂ ਇਹ ਕਰਾਂਗੇ, ਅਸੀਂ ਰੋਕਾਂਗੇ ਪਲਾਇਨ, ਅਸੀਂ ਨੌਜਵਾਨਾਂ ਨੂੰ ਇੱਥੇ ਰੱਖਾਂਗੇ, ਪਰ ਕੋਈ ਉਸ ਦਾ ਡਿਟੇਲਡ ਪਲਾਨ ਨਹੀਂ ਦਿੰਦਾ ਕਿ ਨੌਜਵਾਨਾਂ ਨੂੰ ਕਿਵੇਂ ਰੱਖਿਆ ਜਾਵੇ। ਹਾਂ, ਲੀਡਰਾਂ ਜਿਹੜੀ ਗੱਲ ਆ ਗਈ ਆਪਣੀ ਆਈਲੈਟਸ ਸੈਂਟਰ ਤੇ ਵੀਜ਼ਾ ਦੀ, ਦੁਬਾਰਾ ਉਹ ਤੇ ਆਉਣਾ ਚਾਹੁੰਦਾ। ਪਿੱਛੇ ਜੇ ਤਾਂ ਇੱਕ ਇਲੈਕਸ਼ਨ 'ਚ ਇੱਕ ਪਾਰਟੀ ਨੇ ਮੈਨੀਫੈਸਟੋ ਦਾ ਆਪਦਾ ਪੁਆਇੰਟ ਹੀ ਬਣਾ ਦਿੱਤਾ ਸੀ। ਚਲੋ ਮੈਂ ਜਮਾਤ ਦਾ, ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲੈਣਾ, ਉਹਨਾਂ ਦੇ ਲੀਡਰ ਨੇ ਇਹ ਚੀਜ਼ ਕਹੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿ ਅਸੀਂ ਨੌਜਵਾਨਾਂ ਨੂੰ ਆਈਲੈਟਸ ਕਰਨ ਲਈ ਆਈਲੈਟਸ ਸੈਂਟਰ ਖੋਲਾਂਗੇ, ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਕਰਾਂਗੇ। ਉਹ ਏਡੀ ਵੱਡੀ ਉਹਨਾਂ ਨੇ ਸਟੇਟਮੈਂਟ ਸੀ ਜੋ ਇਹ ਦਿਖਾ ਰਹੀ ਸੀ ਕਿ ਆਪਣੇ ਲੀਡਰਾਂ ਦੀ ਆਪਣੇ ਪੰਜਾਬ ਦੇ ਫਿਊਚਰ ਪ੍ਰਤੀ ਕੀ ਸੋਚ ਆ, ਪੰਜਾਬ ਦੇ ਆਉਣ ਵਾਲਾ ਜਿਹੜਾ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਨੇ ਤੇ ਉਹ ਪੰਜਾਬ ਚੋਂ ਕੀ ਪਲਾਇਨ ਰੋਕਣਾ ਚਾਹੁੰਦੇ ਆ ਜਾਂ ਪੰਜਾਬ ਚੋਂ ਪਲਾਇਨ ਕਰਾਉਣਾ ਚਾਹੁੰਦੇ ਆ।
2007 ਤੋਂ ਬਾਅਦ 'ਚ ਜਿਹੜੀਆਂ ਵੀ ਸਰਕਾਰਾਂ ਬਣੀਆਂ, ਉਹ ਨਸ਼ਾ ਖਤਮ ਤੇ ਕਰਨ ਤੇ ਬਣੀਆਂ ਨੇ, ਨਸ਼ੇ ਦੇ ਖਾਤਮੇ ਤੇ ਬਣੀਆਂ ਨੇ। ਇਹ ਦੋਨੇ ਚੀਜ਼ਾਂ, ਨਾ ਕਰਪਸ਼ਨ ਨਾ ਨਸ਼ਾ, ਇਹ ਹੁਣ ਤੱਕ ਨਹੀਂ ਰੁਕਿਆ। ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਨਸ਼ਾ ਅੱਜ ਨਹੀਂ ਆਇਆ, ਬਹੁਤ ਪੁਰਾਣਾ ਆਪਣੇ ਸਮਾਜ ਦੇ ਵਿੱਚ ਆ। ਉਸ ਦਾ ਇੱਕ ਮੈਂ ਕਾਰਨ ਮੰਨਦਾ ਸਭ ਤੋਂ ਵੱਡਾ, ਉਹ ਕਾਰਨ ਹੈ ਇੱਕ ਬਾਰਡਰ ਸਟੇਟ ਹੋਣਾ, ਇੱਕ ਵੋਲੇਟਾਈਲ ਆਪਣੀ ਸੁਸਾਇਟੀ ਹੋਣੀ, ਸਿੱਖ ਸਮਾਜ ਹੋਣਾ। ਕੁਛ ਕੁ ਇਹਦੇ ਤੇ ਮੈਂ ਮੰਨਦਾ ਏਜੰਸੀਆਂ ਦਾ ਵੀ ਰੋਲ ਰਹਿੰਦਾ, ਤੇ ਕਿਉਂਕਿ ਜਿਹੜੇ ਪੰਜਾਬ ਆ ਪਹਿਲੇ ਦਿਨ ਇੱਕ ਇਹ ਲਾ ਲਓ ਐਂਟੀ ਦਿੱਲੀ ਪਾਲਿਸੀ ਦੇ ਥੋੜਾ ਜਿਹਾ ਉਹ ਐਂਟੀ ਰਹਿੰਦਾ ਗਾ, ਆਪਣੇ ਵਿਚਾਰ ਠੋਕ ਕੇ ਪੇਸ਼ ਕਰਦੇ ਆ।
ਮੈਂ ਤੁਹਾਡੀ ਗੱਲ ਨੂੰ ਟੋਕ ਕੇ ਕਹੂੰਗਾ, ਮੈਂ ਇੱਕ ਵਾਰੀ ਸੀਐਮ ਹਾਊਸ ਚਲਾ ਗਿਆ। ਸੀਐਮ ਹਾਊਸ ਦੀ ਸਿਕਿਉਰਿਟੀ ਨੇ ਮੇਰਾ ਆ ਜਿਹੜਾ ਬਾਜ ਹੈ, ਇਹ ਵੀ ਕਹਿੰਦੇ ਬਾਹਰ ਰੱਖ ਕੇ ਜਾਓ। ਜਾਣੀ ਕਿ ਸੀਐਮ ਸਿਕਿਉਰਿਟੀ ਦੇ ਵਿੱਚ ਇਹ ਬਾਜ ਜਾਣਾ ਵੀ ਮੁਨੱਸਰ ਨਹੀਂ ਹੈ। ਫਿਰ ਬਾਰਡਰਾਂ ਤੇ ਜਿਹੜੀ ਸਾਡੀ ਫੋਰਸ ਹੈ, ਉਹਨੂੰ ਇੰਨੀਆਂ ਪਾਵਰਾਂ ਕਿਉਂ ਨਹੀਂ ਦਿੰਦੇ?
ਦੇਖੋ, ਇਹ ਤਾਂ ਵਿਚਾਰ ਕਰਨ ਵਾਲੀ ਗੱਲ ਹੈ, ਤੁਹਾਨੂੰ ਬਿਲਕੁਲ ਸਹੀ ਕਿਹਾ। ਇਹ ਚੀਜ਼ ਹੈ, ਅੱਜ ਦੇ ਟਾਈਮ 'ਚ ਤਾਂ ਤੁਸੀਂ ਇਹ ਗੱਲ ਕਰਦੇ ਹੋ ਬਾਜ ਦੀ, ਅੱਜ ਦੇ ਟਾਈਮ 'ਚ ਤਾਂ ਸੀਐਮ ਮਾਨ ਨੇ ਅੱਜ ਜੋ ਉਹਨਾਂ ਦਾ 15 ਅਗਸਤ ਦਾ ਐਡਰੈਸ ਹੋਇਆ, ਪਹਿਲੀ ਵਾਰੀ ਹੋਇਆ ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਬੁਲੇਟ ਪ੍ਰੂਫ ਸ਼ੀਲਡ ਲਾ ਕੇ ਬੋਲ ਰਿਹਾ ਹੈਗਾ। ਤੇ ਜੇ ਕਿਤੇ ਇੰਨਾ ਉਹਨਾਂ ਨੇ ਧਿਆਨ ਦਿੱਤਾ ਹੋਵੇ ਆਪਣੇ ਬਾਰਡਰਾਂ ਤੇ ਜਾਂ ਪੁਲਿਸਿੰਗ ਤੇ, ਤਾਂ ਸਰਕਾਰਾਂ ਸਭ ਕਰ ਸਕਦੀਆਂ ਨੇ। ਹੁਣ ਜੇ ਆਪਾਂ ਨਸ਼ੇ ਤੇ ਆਉਣਾ, ਮੈਂ ਤਕਰੀਬਨ 2012 ਦੀ ਇਲੈਕਸ਼ਨ ਦੀ ਗੱਲ ਆ, ਉਦੋਂ ਕਾਂਗਰਸ ਪਾਰਟੀ ਦੇ ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਨੇ ਉਦੋਂ ਮੁੱਦਾ ਚੱਕਿਆ ਨਸ਼ੇ ਦਾ। ਉਦੋਂ ਸਾਰਿਆਂ ਨੇ ਕਿਹਾ ਇਹ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਪਰ ਉਸ ਸਮੇਂ ਕੇਂਦਰ 'ਚ ਯੂਪੀਏ ਦੀ ਸਰਕਾਰ ਸੀ, ਅੰਕੜੇ ਸੀ। ਜੇ ਕਿਤੇ ਉਸ ਸਮੇਂ ਤੇ ਸਹੀ ਸਟੈਪ ਲਿਆ ਜਾਂਦਾ ਤਾਂ ਇਹ ਸਥਿਤੀ ਇੰਨੀ ਖਰਾਬ ਨਹੀਂ ਹੁੰਦੀ। 2012 ਤੋਂ ਬਾਅਦ ਬਹੁਤ ਹੀ ਬਰੀਕੀ ਲੈਵਲ ਤੇ ਆਪਣੇ ਕੈਮੀਕਲ ਤੇ ਇੰਪੋਰਟਡ ਡਰੱਗ ਆ ਗਿਆ। ਉਹ ਇੱਕ ਹੋਰ ਗੱਲ ਆ ਗਈ, ਉਸ ਸਮੇਂ ਪੰਜਾਬ ਤਰੱਕੀ ਦੀ ਰਾਹ ਤੇ ਸੀ, ਲੋਕਾਂ ਦੀ ਆਮਦਨ 'ਚ ਵਾਧਾ ਹੋਇਆ ਸੀ, ਲੋਕਾਂ ਕੋਲ ਪੈਸਾ ਸੀ, ਆਪਣੇ ਜਿਹੜੀ ਅਰਬਨ ਡਿਵੈਲਪਮੈਂਟ ਹੋ ਰਹੀ ਸੀ, ਨਵੇਂ ਸ਼ਹਿਰ ਵਧ ਰਹੇ ਸੀ, ਲੋਕਾਂ ਕੋਲੇ ਨੈਚੁਰਲੀ ਆ ਇਨਕਮ ਆ ਰਹੀ ਸੀ, ਪੈਸਾ ਆ ਰਿਹਾ ਸੀ, ਤਾਂ ਉਹ ਗਲਤ ਰਾਹ ਤੇ ਚਲੇ ਗਏ। ਇਹ ਜੇ ਆਪਾਂ ਤਾਂ ਮੈਨੂੰ ਲੱਗਦਾ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨਾਲ, ਵੈਸੇ ਤਾਂ ਉਹ ਸਿੰਘ ਪਾਉਂਦੇ ਨਹੀਂ ਆਪਦੇ ਨਾਲ, ਭਗਵੰਤ ਮਾਨ ਹੀ ਕਹਿੰਦੇ ਆ। ਤੇ ਚਲੋ, ਪਰ ਕੀ ਪਤਾ ਉਹ ਨਾ ਮੰਨਦੇ ਹੋਣ।
ਚਲੋ ਹੈਗੇ ਤਾਂ ਸਿੰਘ ਨੇ। ਹਾਂ, ਆਪਾਂ ਤਾਂ ਤੇ ਪਗੜੀ ਬੰਨ੍ਹਦੇ ਨੇ।
ਹਾਂ, ਤੇ ਉਹਨਾਂ ਨੇ ਜਦੋਂ ਸਰਕਾਰ 'ਚ ਨਹੀਂ ਸੀ, ਵਿਰੋਧੀ ਧਿਰ 'ਚ ਸੀ, ਜਾਂ ਉਹਨਾਂ ਨੇ ਪਾਰਟੀ ਬਣਾਈ, ਚਾਹੇ ਉਸ ਤੋਂ ਪਹਿਲਾਂ ਪੀਪੀਪੀ 'ਚ ਸੀ, ਚਾਹੇ ਉਸ ਤੋਂ ਪਹਿਲਾਂ ਉਹ ਰਾਮੂਵਾਲੀਆ ਸਾਹਿਬ ਨਾਲ ਸੀ, ਚਾਹੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਆਏ, ਉਹਨਾਂ ਨੇ ਇੱਕ ਗੱਲ ਰੱਖੀ ਵੀ ਇਹ ਲੀਡਰ ਆ ਲੰਘਦੇ ਆ, ਹੂਟਰ ਮਾਰ ਕੇ ਲੰਘ ਜਾਂਦੇ ਆ, ਸਾਨੂੰ ਤੰਗ ਕਰਦੇ ਆ, ਬੱਚਿਆਂ ਨੂੰ, ਗਰੀਬਾਂ ਦਿਆਂ ਨੂੰ। ਇਹ ਜੀ ਇੰਨੀ ਫੋਰਸ ਰੱਖੀ ਹੁੰਦੀ ਆ। ਪਰ ਜੇ ਆਪਾਂ ਆਰਟੀਆਈ ਰਾਹੀਂ ਜਿਹੜੇ ਕੀਤੇ ਹੋਏ ਖੁਲਾਸੇ ਨੇ ਉਹਨਾਂ ਦੀ ਗੱਲ ਕਰੀਏ, ਇਹਨਾਂ ਨੇ ਫੋਰਸ ਡੇ ਬਾਈ ਡੇ ਵਧਾ ਲਈ। ਮੈਂ ਇਹ ਮੰਨਦਾ ਉਹਨਾਂ ਨੂੰ ਕਿਤੇ ਤਾਂ ਇੰਟਲ ਹੈਗੀ ਆ ਵੀ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ ਉਹ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ, ਕਿਉਂਕਿ ਇਹ ਇੱਥੋਂ ਜ਼ਾਹਿਰ ਆ, ਪਿਛਲੇ ਦਿਨੀ ਚਾਹੇ ਉਹਨਾਂ ਦੇ ਆਪਦੇ ਸਕੇ ਮਾਮਾ ਜੀ ਦਾ ਘਰ ਹੋਵੇ, ਉੱਥੇ ਚੋਰੀ ਹੋ ਗਈ ਸੁਨਾਮ ਸ਼ਹਿਰ 'ਚ।
ਜੀ ਜੀ ਜੀ
ਚਾਹੇ ਮੇਰਾ ਪਿੰਡ ਲੌਂਗੋਵਾਲ ਹੋਵੇ, ਇੱਥੇ ਇੱਕ ਰਾਤ 'ਚ ਪੰਜ ਛੇ ਦੁਕਾਨਾਂ ਚੋਰੀ, ਉਸ ਤੋਂ ਪਹਿਲਾਂ ਦੋ ਦੁਕਾਨਾਂ ਤੇ ਚੋਰੀ, ਦੋ ਪੰਪਾਂ ਤੇ ਲੁੱਟ ਖੋਹ। ਉਸ ਤੋਂ ਅਗਲੇ ਦਿਨ ਜਦੋਂ ਐਡਾ ਵੱਡਾ ਇਸ਼ੂ ਹੋਇਆ, ਧਰਨਾ ਲੱਗਾ, ਉਸ ਤੋਂ ਅਗਲੇ ਦਿਨ ਫੇਰ ਸਾਡੇ ਵੈਟਰਨਰੀ ਹਸਪੀਟਲ ਚੋਂ ਏਸੀ ਸਮੇਤ ਉਹਦਾ ਸਟੈਬਲਾਈਜ਼ਰ, ਪਲੱਗ, ਰਿਮੋਟ ਐਦਾਂ ਚੋਰੀ ਕਰਕੇ ਲੈ ਗਏ ਕਿ ਜਿਵੇਂ ਪੂਰੇ ਦਾ ਪੂਰਾ ਘਰੇ ਜਾ ਕੇ ਫਿੱਟ ਕਰਨਾ ਹੁੰਦਾ ਗਾ।
ਜੀ।
ਕਿਤੇ ਨਾ ਕਿਤੇ ਹੁਣ ਜੇ ਆਪਾਂ ਗੱਲ ਕਰੀਏ ਫਿਰੌਤੀਆਂ ਦੀ, ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸ਼ਰੇਆਮ ਡਾਕੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਜਿਹੜਾ ਲਾਅ ਐਂਡ ਆਰਡਰ ਆ ਤੇ ਸਟਰੀਟ ਕ੍ਰਾਈਮ ਆ, ਉਹ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਵੱਧ ਚੁੱਕਿਆ ਹੈਗਾ ਕਿ ਉਹਨੂੰ ਅੱਜ ਦੇ ਟਾਈਮ 'ਚ ਪੁਲਿਸ ਤੋਂ ਵੀ ਕੰਟਰੋਲ ਕਰਨਾ ਪੋਸੀਬਲ ਨਹੀਂ, ਕਿਉਂਕਿ ਫੋਰਸ ਬਹੁਤ ਘੱਟ ਆ।
ਤੇ ਹੁਣ ਆਪਾਂ ਉਸ ਗੱਲ ਤੇ ਆਈਏ ਸਿਕਿਉਰਿਟੀ ਦੀ, ਜਦੋਂ ਉਹਨਾਂ ਨੂੰ ਇਹ ਲੱਗਦਾ ਵੀ ਇੱਕ ਜੇ ਆਮ ਬੰਦੇ ਦੀ, ਇੱਕ ਆਮ ਵਿਅਕਤੀ ਦੀ ਜਾਨ ਮਹਿਫੂਜ਼ ਨਹੀਂ, ਤਾਂ ਕਿ ਉਹਨਾਂ ਦੇ ਅੰਦਰ ਡਰ ਤਾਂ ਪੈਦਾ ਹੁੰਦਾ ਹੀ ਆ।
ਤੁਹਾਡੀ ਇਸੇ ਗੱਲ ਤੋਂ, ਤੁਸੀਂ ਨੌਜਵਾਨ ਹੋ, ਅੱਗੇ ਲੰਮਾ ਸਮਾਂ ਸਿਆਸਤ ਕਰਨੀ ਹੈ, ਮੈਂ ਇਹ ਪੁੱਛਣਾ ਚਾਹੂੰਗਾ ਤੁਹਾਨੂੰ ਕਿ ਸਰਕਾਰਾਂ ਹਰੇਕ ਨੂੰ ਮਰਨ ਤੋਂ ਬਾਅਦ, ਜੇ ਸਾਡੇ ਕੋਲ ਨੌਕਰੀਆਂ ਅਵੇਲੇਬਲ ਨੇ, ਉਹ ਜਿਉਂਦਿਆਂ ਕਿਸੇ ਪਰਿਵਾਰ ਦੇ ਇੱਕ ਜੀਅ ਦੇ ਮਰਨ ਤੋਂ ਬਾਅਦ ਕਿਉਂ ਦਿੱਤੀਆਂ ਜਾਂਦੀਆਂ ਨੇ? ਉਹ ਜਦੋਂ ਨੌਕਰੀਆਂ ਸਾਡੇ ਕੋਲ ਅਵੇਲੇਬਲ ਨੇ ਨਾ, ਤੇ ਉਹ ਸਾਰੀਆਂ ਸਰਕਾਰਾਂ ਕਰਦੀਆਂ ਨੇ, ਕਿਸੇ ਦਾ ਕੋਈ ਮਰ ਗਿਆ, ਮੈਂ ਕਹੂੰਗਾ ਅਕਾਲੀ ਦਲ ਦੇ ਇੱਕ ਥਾਣੇਦਾਰ ਮਾਰਤਾ ਸੀਗਾ।
ਹਾਂਜੀ।
ਠੀਕ ਹੈ ਜੀ, ਉਹਦੀ ਕੁੜੀ ਨੂੰ ਤਹਿਸੀਲਦਾਰ ਬਣਾਤਾ। ਜੇ ਸਾਡੇ ਕੋਲ ਨੌਕਰੀਆਂ ਖਾਲੀ ਨੇ, ਬੇਰੁਜ਼ਗਾਰਾਂ ਨੂੰ ਵੈਸੇ ਹੀ ਰੁਜ਼ਗਾਰ ਦੇ ਦਿਓ ਤੁਸੀਂ।
ਇਹ
ਉਹਨਾਂ ਦਾ ਕੋਈ ਮਰ ਜਾਂਦਾ ਹੈ, ਕੋਈ ਧਰਨੇ 'ਚ ਮਰ ਗਿਆ, ਉਹਨੂੰ ਜਾ ਕੇ ਨੌਕਰੀ ਦੇ ਦਿਓ, 3 ਕਰੋੜ ਰੁਪਈਆ ਦੇ ਦਿਓ ਜਾਂ 2 ਕਰੋੜ ਦੇ ਦਿਓ ਜਾਂ ਕਰੋੜ ਦੇ ਦਿਓ। ਜਿਹੜਾ ਆਮ ਲੋਕਾਂ ਦਾ ਪੈਸਾ ਹੈ, ਉਹ ਇਸ ਤਰ੍ਹਾਂ ਜਿਹੜਾ ਹੈਗਾ, ਇਹ ਮੈਂ ਸਮਝਦਾ ਕਿ ਇਹ ਵੀ ਲੁੱਟ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਚੀਜ਼ ਤੁਹਾਡੀ ਬਹੁਤ ਸਹੀ, ਤੁਸੀਂ ਇਹ ਸਵਾਲ ਕੀਤਾ। ਜੇ ਆਪਾਂ ਗੱਲ ਕਰੀਏ, ਇੱਕ ਕਹਾਵਤ ਆ, "Prevention is better than cure."
ਜੀ।
ਮਤਲਬ ਆਪਾਂ ਬਚਾਅ ਕਰ ਲਈਏ ਉਹਦਾ ਇਲਾਜ ਕਰਨ ਨਾਲੋਂ ਬਾਅਦ ਚੋਂ। ਤੇ ਹੁਣ ਇਹ ਤਾਂ ਅੱਜ ਆਪਣੀ ਇੱਕ ਬੁਨਿਆਦੀ ਜਿਹੜਾ ਢਾਂਚਾ ਹੈਗਾ ਪੰਜਾਬ ਦਾ, ਉਹ ਬਹੁਤ ਜ਼ਿਆਦਾ ਹਿੱਲ ਚੁੱਕਿਆ। ਜਿਹੜੀ ਪੂਰੀ ਐਸਟੈਬਲਿਸ਼ਮੈਂਟ ਆ, ਉਹਨੂੰ ਇੱਕ ਬਹੁਤ ਵੱਡੇ ਰਿਫਾਰਮ ਦੀ ਲੋੜ ਆ, ਬਹੁਤ ਡਿਫਰੈਂਟ ਪਾਲਿਸੀਆਂ ਲਿਆਉਣ ਦੀ ਲੋੜ ਆ, ਚੇਂਜ ਇਨ ਪਾਲਿਸੀ ਮੇਕਿੰਗ, ਪੂਰੇ ਆਪਣਾ education system, health system, policing, administrative system, ਉਹਨੂੰ ਚੇਂਜ ਕਰਨ ਦੀ ਲੋੜ ਹੈ। ਕਿਉਂਕਿ ਜੇ ਕਿਤੇ ਕੋਈ ਨੌਕਰੀ ਨਿਕਲਦੀ ਆ, ਉਹਦਾ ਐਗਜ਼ਾਮ ਹੋ ਜਾਂਦਾ, ਕਿਤੇ ਨਾ ਕਿਤੇ ਐਗਜ਼ਾਮ ਕੋਈ ਨਾ ਕੋਈ ਲੀਕ ਆਊਟ ਹੋ ਜਾਂਦਾ, ਫਿਰ ਕੋਈ ਨਾ ਕੋਈ ਉਹ ਐਗਜ਼ਾਮ ਦਾ ਰਿਜ਼ਲਟ ਆ ਜਾਂਦਾ, ਉਹ ਤੇ ਕੋਈ ਨਾ ਕੋਈ ਨੇਚਰਲੀ ਆ, ਜੋ ਬੱਚੇ ਤੋਂ ਪੇਪਰ ਨਹੀਂ ਹੋਇਆ, ਉਹ ਕੋਈ ਨਾ ਕੋਈ, ਮੰਨ ਲਓ ਕਈ ਵਾਰ ਗ੍ਰੇਸ ਦਿੱਤੀ ਜਾਂਦੀ ਆ, ਮਾਰਕਸ ਜਾਂ ਕੁਐਸਚਨ ਕੱਟੇ ਜਾਂਦੇ ਆ, ਉਹਦੇ ਅਗੇਂਸਟ ਉਹ ਰਿਟ ਫਾਈਲ ਲਾ ਦਿੰਦੇ, ਆਬਜੈਕਸ਼ਨ ਹੋ ਜਾਂਦੀ ਆ, ਉਹ ਲਮਕਦੀ ਰਹਿੰਦੀ ਆ।
ਇਹ ਦੋਸ਼ ਵੀ ਸਰਕਾਰਾਂ ਤੇ ਲੱਗਦਾ ਕਿ ਸਰਕਾਰ ਨੌਕਰੀਆਂ ਕੱਢਦੀ ਹੈ, ਨੌਕਰੀਆਂ ਕੱਢਣ ਤੋਂ ਬਾਅਦ ਸਿਲੈਕਸ਼ਨ ਹੋ ਜਾਂਦੀ ਹੈ, ਤਾਂ ਕੁਝ ਕੁ ਜਣਿਆਂ ਤੋਂ ਰਿਟਾਂ ਵੀ ਸਰਕਾਰ ਹੀ ਕਰਾ ਦਿੰਦੀ ਹੈ।
ਦੇਖੋ, ਦੋਸ਼ ਲੱਗਦੇ ਆ, ਸਰਕਾਰ ਕਰਾਉਂਦੀ ਨਾ ਕਰਾਉਂਦੀ, ਪਰ ਇੱਕ ਗੱਲ ਜ਼ਰੂਰ ਆ, ਜਿਵੇਂ ਮੈਂ ਕਿਹਾ ਬੁਨਿਆਦੀ ਢਾਂਚਾ ਜਿਹੜਾ ਸਿਸਟਮ ਆ, ਉਹਨੂੰ ਵੱਡੇ ਰਿਫਾਰਮ ਲਿਆਉਣ ਦੀ ਲੋੜ ਆ, ਉਹਨੂੰ ਇੱਕ ਬੜਾ ਇਹ ਲਾ ਲਓ ਸਟ੍ਰੀਮਲਾਈਨ ਕਰਨ ਦੀ ਲੋੜ ਆ ਵੀ ਬੜੇ ਆਰਾਮ ਨਾਲ ਇੱਕ ਪ੍ਰੋਸੈਸ ਬਣ ਜੇ ਕਿ ਜੋ ਵੀ ਆਬਜੈਕਸ਼ਨ, ਜੋ ਵੀ ਚੀਜ਼ ਆ, ਜਾਂ ਦੇਖੋ ਇੱਕ ਚੀਜ਼ ਤਾਂ ਮੰਨਣੀ ਪਊ, ਇਨਸਾਨ ਆ, ਗਲਤੀਆਂ ਤਾਂ ਹੁੰਦੀਆਂ ਨੇ ਕਿਸੇ ਨਾ ਕਿਸੇ ਤੋਂ, ਹਰ ਬੰਦੇ ਤੋਂ ਹੁੰਦੀ ਆ, ਪਰ ਉਹਨੂੰ ਕਿਵੇਂ ਰੋਕਿਆ ਜਾਵੇ, ਕਿਵੇਂ ਉਹਦੇ ਆਪਾਂ ਸਟੈਪ ਬਣਾਈਏ ਵੀ ਜਿਹੜੀ ਆਬਜੈਕਸ਼ਨਾਂ ਬਾਅਦ ਚ ਲੱਗਦੀਆਂ, ਉਹ ਸਿਲੈਕਸ਼ਨ ਲਿਸਟ ਆਉਣ ਤੋਂ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਦੂਰ ਕਰਕੇ ਕੈਂਡੀਡੇਟਸ ਨੂੰ ਟਾਈਮ ਦਿੱਤਾ ਜਾਵੇ ਉਹਦੇ ਜਵਾਬ ਦੇਣ ਦਾ, ਆਬਜੈਕਸ਼ਨ ਲਾਉਣ ਦਾ ਜਾਂ ਆਪਦਾ ਪੱਖ ਰੱਖਣ ਦਾ, ਫਿਰ ਉਸ ਤੋਂ ਬਾਅਦ ਆਪਾਂ ਅਗਲੇ ਸਟੈਪ ਤੇ ਰਿਕਰੂਟਮੈਂਟ ਵੱਲ ਵਧੀਏ।
ਇਹ ਦੋਸ਼ ਲੱਗਦੇ ਨੇ।
ਇਹ ਚੀਜ਼ਾਂ ਦੀ ਲੋੜ ਹੈ। ਉਹ ਸਭ 'ਚ ਹੀ ਆ ਗਿਆ ਵੀ ਆਪਾਂ ਨੂੰ ਬੁਨਿਆਦੀ ਢਾਂਚੇ ਨੂੰ ਬਦਲਣ ਦੀ ਲੋੜ ਹੈ। ਤੇ ਇਸ 'ਚ ਇਕੱਲੀ ਮੌਜੂਦਾ ਸਰਕਾਰ ਨਹੀਂ, ਇਸ 'ਚ ਜੇ ਮੈਂ ਕਹਾਂ ਤਾਂ ਪਿਛਲੀਆਂ ਸਰਕਾਰਾਂ ਦਾ ਵੀ ਬਹੁਤ ਰੋਲ ਰਿਹਾ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਜਦੋਂ ਪੰਜਾਬ ਦਾ ਜਿਹਨੂੰ ਕਾਲਾ ਦੌਰ ਕਹਿ ਦਿੰਦੇ ਆ, ਉਸ ਤੋਂ ਬਾਅਦ ਤਾਂ ਡੇ ਬਾਈ ਡੇ ਜਿਹੜਾ ਸਿਸਟਮ ਉਹ ਖਰਾਬ ਹੀ ਹੋਇਆ। ਚਾਹੇ ਉਹ ਪਹਿਲਾਂ ਆਪਾਂ ਗੱਲ ਕਰੀਏ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਰਵੀ ਸਿੱਧੂ ਦਾ ਐਡਾ ਵੱਡਾ ਸਕੈਂਡਲ ਫੜਿਆ ਗਿਆ PPSC ਦਾ, ਫਿਰ ਹੋਰ ਵੀ ਉਸ ਤੋਂ ਬਾਅਦ ਅਨੇਕਾਂ ਸਬ ਇੰਸਪੈਕਟਰ ਦੇ ਐਗਜ਼ਾਮ ਲੀਕ ਹੋਏ, ਫਿਰ ਟੀਚਰ ਰਿਕਰੂਟਮੈਂਟ ਭਰਤੀ ਦਾ ਫੜਿਆ ਗਿਆ। ਦੇਖੋ, ਇਹ ਚੀਜ਼ ਉਸ ਤੋਂ ਬਾਅਦ ਬੜੀ ਜ਼ਿਆਦਾ ਆਪਣੇ ਸਿਸਟਮ 'ਚ ਪੈਨੀਟ੍ਰੇਟ ਕਰ ਗਈ। ਸਿਸਟਮ ਦੇ ਅੰਦਰ ਸਿਉਂਕ ਵਾਂਗੂ ਇਹ ਖਾ ਰਹੀਆਂ ਨੇ ਚੀਜ਼ਾਂ, ਜਿਹੜੀ ਕਰਪਸ਼ਨ ਆ ਉਹ ਖਾ ਰਹੀ ਆ। ਇਹ ਕਰਪਸ਼ਨ ਦਾ ਇੱਕ ਜ਼ਰੀਆ ਹੈਗਾ ਵੀ ਜਿਹੜਾ ਸਿਸਟਮ ਨੂੰ ਸਟ੍ਰੀਮਲਾਈਨ ਨਹੀਂ ਕੀਤਾ ਜਾ ਰਿਹਾ। ਮੈਨੂੰ ਪਰਸਨਲੀ ਬਹੁਤ ਉਮੀਦ ਸੀ, ਉਦੋਂ ਮੈਂ ਐਕਟਿਵ ਪੋਲਿਟਿਕਸ 'ਚ ਨਹੀਂ ਸੀ, ਜਦੋਂ ਇਹ ਸਰਕਾਰ ਆਈ ਆ, ਮੈਨੂੰ ਇਹ ਲੱਗਦਾ ਸੀ ਵੀ ਇਹਨਾਂ ਦੇ ਬੜੇ ਵੱਡੇ ਵਾਅਦੇ ਨੇ ਤੇ ਇਹ ਕੁਝ ਕਰਨਗੇ।
ਆਉਣ ਵਾਲੇ ਸਮੇਂ 'ਚ ਅਗਰ ਤੁਹਾਡੇ ਵਰਗੇ ਨੌਜਵਾਨਾਂ ਨੂੰ ਸਿਆਸਤ 'ਚ ਆਉਣ ਦਾ ਜਾਂ ਵਿਧਾਨਕਾਰ ਬਣਨ ਜਾਂ ਐਮਪੀ ਬਣਨ ਦਾ ਮੌਕਾ ਮਿਲਦਾ ਹੈ, ਕੀ ਜਿਹੜੀਆਂ ਇਹ ਇੰਨੇ ਸਮੇਂ ਤੋਂ ਕੁਰੀਤੀਆਂ ਨੇ ਜਿਹੜੀਆਂ, ਇਹਨਾਂ ਵੱਲ ਵਿਸ਼ੇਸ਼ ਧਿਆਨ ਦਿਓਗੇ?
ਦੇਖੋ, ਬਹੁਤ ਵਧੀਆ ਸਵਾਲ ਆ। ਜੋ ਅੱਜ ਦੀ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਜਮਾਤ ਆ, ਇਹਨਾਂ ਨੇ ਬੜੇ ਵੱਡੇ ਵਾਅਦੇ ਕੀਤੇ, ਚੁਟਕੀਆਂ ਮਾਰੀਆਂ, ਕਦੇ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਇੰਨੇ ਸਾਲਾਂ ਦਾ ਸਿਸਟਮ, ਜਿਵੇਂ ਮੈਂ ਪਹਿਲਾਂ ਕਿਹਾ, ਖਰਾਬ ਹੋਇਆ, ਉਹਨੂੰ ਠੀਕ ਕਰਨ 'ਚ ਬਹੁਤ ਸਮਾਂ ਲੱਗਦਾ ਤੇ ਉਸ 'ਚ ਜੇ ਮੈਂ ਕਹਾਂ ਮੈਂ ਇਕੱਲਾ ਕਦੇ ਕੁਝ ਨਹੀਂ ਕਰ ਸਕਦਾ। ਇਹ ਸਮੁੱਚੇ ਪੰਜਾਬ ਦੇ, ਸਮੁੱਚੇ ਦੇਸ਼ ਦੇ ਜਾਂ ਸਮੁੱਚੇ ਆਪਣੇ ਨੌਜਵਾਨਾਂ ਨੂੰ ਇੱਕ ਹੰਭਲਾ ਮਾਰਨਾ ਪੈਣਾ। ਮੈਂ ਤਾਂ ਇੱਕ ਜ਼ਰੀਆ ਬਣ ਸਕਦਾ, ਮੈਂ ਇੱਕ ਜ਼ਰੀਆ ਬਣ ਸਕਦਾ, ਪਰ ਹਾਂ, ਜੋ ਮੇਰਾ ਮਕਸਦ ਹੁੰਦਾ ਪੰਜਾਬ ਖੇਤੀ ਪ੍ਰਧਾਨ ਸੂਬਾ, ਪਰ ਉਸ ਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ ਪੰਜਾਬ 'ਚ ਜਿਹੜੀ food processing agro related industry ਆ, ਬਹੁਤ ਘੱਟ ਆ।
ਛੋਟਾ ਜਿਹਾ ਸਵਾਲ ਹੋਰ। ਇਸ ਗੱਲ ਤੇ ਵੀ ਸਿਆਸਤ ਹੋ ਰਹੀ ਹੈ ਕਿ ਸਾਡਾ ਹੇਠਲਾ ਪਾਣੀ ਘਟ ਰਿਹਾ ਹੈ, ਧਰਤੀ ਹੇਠਲਾ ਪਾਣੀ ਘਟ ਰਿਹਾ ਹੈ। ਇਸ ਤੇ ਵੀ ਸਿਆਸਤ ਹੋ ਰਹੀ ਹੈ ਕਿ ਘੱਗਰ ਦਾ ਪਾਣੀ ਨਹੀਂ ਰੋਕਿਆ ਜਾ ਰਿਹਾ, ਘੱਗਰ ਨੁਕਸਾਨ ਕਰ ਦਿੰਦਾ ਹੈ। ਜਿਹੜੀ ਇੱਕ ਹੋਰ ਚੀਜ਼ ਦੇਖਦੇ ਹਾਂ ਕਿ ਸਾਡੇ ਕੋਲੇ ਵਾਹੀਯੋਗ ਜ਼ਮੀਨ ਹੈ ਜਿਹੜੀ ਹਰ ਸਾਲ ਘਟਦੀ ਜਾ ਰਹੀ ਹੈ। ਨਿੱਤ ਨਵੀਆਂ ਕਲੋਨੀਆਂ ਬਣ ਰਹੀਆਂ ਨੇ, ਨਿੱਤ ਨਵੀਆਂ ਸੜਕਾਂ ਬਣ ਰਹੀਆਂ ਨੇ। ਜਿੱਥੋਂ ਤੱਕ ਇਹ ਦੇਖ ਰਿਹਾ ਕਿ ਪੱਥਰਾਂ ਦਾ ਸ਼ਹਿਰ ਜਿਹੜਾ ਪੱਥਰਾਂ ਦਾ ਪੰਜਾਬ ਬਣਨ ਨੂੰ ਤਿਆਰ ਹੋ ਰਿਹਾ, ਇੱਥੇ ਤਾਂ ਜੇ ਇਸ ਤਰ੍ਹਾਂ ਦੀ ਚੱਲਦਾ ਰਿਹਾ ਤਾਂ ਜਿਹੜਾ ਹੇਠਲਾ ਪਾਣੀ ਆ ਉਹ ਉੱਪਰ ਆ ਜਾਊਗਾ।
ਦੇਖੋ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈਗਾ। ਦੇਖੋ, ਅਰਬਨਾਈਜੇਸ਼ਨ ਪੂਰੀ ਵਰਲਡ 'ਚ ਹੋ ਰਹੀ ਆ, ਸ਼ਹਿਰ ਬਾਅਦ ਨੂੰ ਵਧ ਰਹੇ ਨੇ, ਪਿੰਡ ਵਧ ਰਹੇ ਆ, ਕੋਲੋਨਾਈਜੇਸ਼ਨ ਹੋ ਰਹੀ ਆ।
ਇੱਕ ਗੱਲ ਹੋਰ ਟੋਕ ਕੇ ਕਹਿਣਾ, ਹੁਣ ਤਾਂ ਇਹ ਵੀ ਚੱਲ ਪਿਆ ਕਿ ਜਿਹੜੀ ਕਰਪਸ਼ਨ ਪਹਿਲਾਂ ਤਾਂ ਨਗਦ ਦੇਣ ਦਾ ਪਾਬੰਦ ਹੁੰਦਾ ਸੀ, ਅੱਜ ਕੱਲ੍ਹ ਤਾਂ ਇਹ ਵੀ ਸੁਣ ਰਹੇ ਹਾਂ ਕਿ ਜਿਹੜੇ ਨੇਤਾ ਨੇ ਮੌਕੇ ਦੇ, ਮੌਜੂਦਾ ਜਿਹੜੀ ਸਰਕਾਰ ਹੈ ਉਹਦੇ ਕੁਝ ਹਿੱਸੇ ਨੇ ਜਿਹੜੇ, ਹਿੱਸੇਦਾਰ ਨੇ ਜਿਹੜੇ ਸਰਕਾਰ ਦੇ, ਉਹ ਕਲੋਨੀ ਕੱਟਣ ਦਾ ਕਹਿੰਦੇ ਨੇ ਵੀ ਠੀਕ ਹੈ, ਤੇਰੀ ਕਲੋਨੀ ਪਾਸ ਕਰਾ ਦਾਂਗੇ, ਤੂੰ ਇੱਥੇ ਮੇਰਾ ਤਿੰਨ ਚਾਰ ਮੇਰੇ ਪਲਾਟ ਮੇਰਾ ਜਿਹੜਾ ਹੈ, ਕੱਟ ਦੇ। ਸੋ ਇਹਨਾਂ ਚੀਜ਼ਾਂ ਵੱਲ ਆਪੋਜੀਸ਼ਨ ਦਾ ਕਦੇ ਕੋਈ ਧਿਆਨ ਨਹੀਂ ਜਾਂਦਾ। ਤੁਸੀਂ ਜਿਹੜੀਆਂ
ਨਹੀਂ, ਦੇਖੋ, ਇਹ ਤੁਸੀਂ ਜਿਵੇਂ ਗੱਲ ਕਹੀ, ਅੱਜ ਦੇ ਟਾਈਮ ਤੇ ਜਿਹੜੀ ਕਰਪਸ਼ਨ ਆ, ਉਹ ਪਹਿਲਾਂ ਨਾਲੋਂ ਵੱਧ ਚੁੱਕੀ ਆ, ਕਰਪਸ਼ਨ ਦੇ ਰੇਟ ਵੱਧ ਚੁੱਕੇ ਆ। ਪਰਸਨਲ ਲੈਵਲ ਤੇ ਕੱਲੀ ਕੱਲੀ ਚੀਜ਼ 'ਚ ਧਿਆਨ ਦਿੱਤਾ ਜਾ ਰਿਹਾ ਵੀ ਜੇ ਕਿਤੇ ਇੱਟ ਵੀ ਲੱਗ ਰਹੀ ਆ ਤੇ ਇਹ ਕਾਹਦੀ ਆ, ਇਹ 'ਚੋਂ ਵੀ ਸਾਡਾ ਕਮਿਸ਼ਨ
ਤੁਹਾਡਾ ਵਿਰੋਧ, ਜਿਹੜੀ ਕਹਿੰਦੇ ਨਾ ਵਿਰੋਧੀ ਪਾਰਟੀ ਹੁੰਦੀ ਹੈ, ਉਹ ਚੁੱਪ ਕਿਉਂ ਹੈ?
ਨਹੀਂ, ਦੇਖੋ, ਇਹਦੇ ਨਾਲ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਨਹੀਂ। ਜੇ ਮੈਂ ਆਪਣੇ ਪ੍ਰਤੀ ਗੱਲ ਕਰ ਸਕਦਾ, ਜਿੱਥੇ ਮੈਨੂੰ ਜੋ ਮੁੱਦਾ ਮਿਲਦਾ ਏਦਾਂ ਦਾ, ਮੈਂ ਉਹਦੀ ਆਵਾਜ਼ ਉਠਾਉਂਦਾ ਗਾ। ਜਿੱਦਾਂ ਤੁਹਾਨੂੰ ਮੈਨੂੰ ਅੱਜ ਇਹ ਗੱਲ ਸੁਣੀ, ਨਹੀਂ ਵੀ ਸੁਣਨ ਚਾਹੀਦੀ ਆ, ਪਰ ਕੋਈ ਵੀ ਗੱਲ ਹੁੰਦੀ ਆ, ਕੋਈ ਏਦਾਂ ਦਾ ਕਰਪਸ਼ਨ ਦਾ ਕੇਸ ਜਾਂ ਇਨਸੀਡੈਂਟ ਹੁੰਦਾ, ਜਿੰਨਾ ਟਾਈਮ ਉਹਦੀ ਆਪਾਂ ਪੁਖਤਾ ਜਾਂਚ ਪੜਤਾਲ ਨਹੀਂ ਕਰਦੇ, ਤਾਂ ਓਨਾ ਟਾਈਮ
ਇਹਦੀ ਪੁਖਤਾ ਜਾਂਚ ਹੋ ਹੀ ਨਹੀਂ ਸਕਦੀ ਜੀ, ਕਿਵੇਂ ਕਰੋਗੇ?
ਨਹੀਂ, ਪੁਖਤਾ ਜਾਂਚ ਤਾਂ ਤੁਹਾਡੇ ਵਰਗੇ ਸੁਪਰ ਜਦੋਂ ਸਾਨੂੰ ਪ੍ਰੋਪਰ ਵਿਦ ਵੈਰੀਫਾਈਡ ਡਿਟੇਲ ਦੱਸ ਦੇਣਗੇ ਵੀ ਆਹ ਚੀਜ਼ ਹੋ ਗਈ, ਵੀ ਆਹ ਬੇਨਿਯਮੀਆਂ ਹੋ ਕੇ ਬੇਨਾਮੀ ਪ੍ਰਾਪਰਟੀਆਂ ਹੋ ਗਈਆਂ, ਜਾਂ ਉਰੇ ਹਿੱਸਾ ਜਾ ਰਿਹਾ, ਗੱਲ ਲੁਕੀ ਤਾਂ ਰਹਿੰਦੀ ਨਹੀਂ, ਚਰਚਾ ਤਾਂ ਚੱਲ ਪੈਂਦੀ ਆ। ਕੋਈ ਨਹੀਂ, ਉਹਦੀ ਆਵਾਜ਼ ਚੱਕਾਂਗੇ। ਯੂਥ ਕਾਂਗਰਸ ਦਾ ਕੰਮ ਆ ਧਰਨਾ ਪ੍ਰਦਰਸ਼ਨ ਕਰਨਾ, ਵਿਰੋਧ ਕਰਨਾ, ਲੋਕਾਂ ਦੀ ਆਵਾਜ਼ ਬੁਲੰਦ ਕਰਨਾ। ਇਸੇ ਕੰਮ ਲਈ ਤਾਂ ਮੈਂ ਇਸ ਰੋਲ 'ਚ ਆਇਆ ਗਾ, ਯੂਥ ਕਾਂਗਰਸ ਜੁਆਇਨ ਕੀਤੀ ਆ। ਇਹ ਸਾਡਾ ਮਕਸਦ ਆ, ਇਹ ਸਾਡੀ ਡਿਊਟੀ ਆ। ਤੇ ਅੱਜ ਦੇ ਟਾਈਮ 'ਚ ਤਾਂ ਬੱਚਿਆਂ ਨੂੰ ਕੀ ਹੋੜ ਲੱਗੀ ਆ, 12ਵੀਂ ਕਰੋ, ਚੱਲੀਏ ਬਾਹਰ, ਪਰ ਉਹਦੇ ਤੇ ਵਰਕ ਕਰਨ ਦੀ ਲੋੜ ਆ। ਹਾਂ, ਉਹਨਾਂ ਨੂੰ ਇੱਕ ਚੀਜ਼ ਕਹੀਏ ਬੱਚਿਆਂ ਨੂੰ ਵੀ ਤੁਹਾਡੇ ਕੋਲ ਇੰਨੇ ਫੀਲਡ ਆ, ਅਲੱਗ-ਅਲੱਗ ਅਨੇਕਾਂ ਹੀ ਫੀਲਡ ਨੇ। ਜੇ ਕੋਈ ਬੱਚਾ ਲਾਅ ਕਰਦਾ, ਮੈਂ ਲੱਗਦਾ ਆਪਦੇ ਫੀਲਡ ਦੀ ਗੱਲ ਕਰਾਂ, ਉਹਦੇ ਕੋਲ ਹਜ਼ਾਰਾਂ ਤਰ੍ਹਾਂ ਦੀਆਂ ਜੌਬਾਂ ਦੀ ਆਪਸ਼ਨ ਆ ਜਾਂਦੀ ਆ, ਕਿੰਨੇ ਐਗਜ਼ਾਮ ਆ ਗਏ। ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਆਪਣੇ ਕਹਿ ਰਹੇ ਨੇ ਵੀ ਬਾਹਰਲੇ ਬੱਚੇ ਆ ਕੇ ਉਰੇ ਤਕਰੀਬਨ ਜ਼ਿਆਦਾਤਰ ਬੱਚੇ ਆ ਕੇ ਬਾਹਰੋਂ ਜੌਬਾਂ ਲੈ ਰਹੇ ਨੇ। ਉਹ ਚ ਕਮੀ ਆਪਣੇ ਸਿਸਟਮ ਦੀ ਆ, ਆਪਣੇ ਬੱਚੇ ਕੁਆਲੀਫਾਈ ਨਹੀਂ ਕਰ ਪਾ ਰਹੇ। ਮੈਂ ਜੇ ਆਪਾਂ ਗੱਲ ਕਰੀਏ ਲੌਂਗੋਵਾਲ ਦੀ, ਬਹੁਤ ਪਹਿਲਾਂ ਤੋਂ ਸਲਾਈਟ ਆ, ਡੀਮਡ ਯੂਨੀਵਰਸਿਟੀ ਬਣੀ ਆ।
ਜੀ, ਜੀ, ਜੀ।
ਉੱਥੇ ਜਦੋਂ ਪਹਿਲੇ ਦਿਨ ਤੋਂ ਦੇਖਦੇ ਆ ਰਹੇ, ਲੋਕਲ ਸਟੂਡੈਂਟ ਆ ਜਿਹੜਾ ਬਹੁਤ ਘੱਟ ਆ। ਉਹਦਾ ਕਾਰਨ ਕੀ ਆ? AI triple ਰਾਹੀਂ ਸਟੂਡੈਂਟ ਆਉਂਦੇ ਆ ਤੇ ਉਹ ਆਪਣੇ ਵਾਲੇ ਬੱਚਿਆਂ ਕੋਲੇ ਕੁਆਲਿਟੀ ਨਹੀਂ, ਉਹ ਕੁਆਲੀਫਾਈ ਨਹੀਂ ਕਰ ਪਾਉਂਦੇ।
ਠੀਕ ਹੈ, ਸੋ ਅੱਜ ਗੁਰਤੇਗ ਜੀ ਨਾਲ ਗੱਲ ਕੀਤੀ ਹੈ, ਇਹਨਾਂ ਨੇ ਬੜੀ ਬੇਬਾਕੀ ਨਾਲ ਹਰ ਗੱਲ ਦਾ ਜਵਾਬ ਦਿੱਤਾ ਹੈ। ਉਮੀਦ ਕਰਦੇ ਹਾਂ ਕਿ ਇਹ ਹਰ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਸਮਾਜ ਦੇ ਲਈ ਕੁਛ ਨਾ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ। ਧੰਨਵਾਦ ਗੁਰਤੇਗ ਜੀ।
ਧੰਨਵਾਦ।